ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੇਰੀਆਂ ਭੈਣਾਂ ਨੂੰ ਸਪੈਸ਼ਲ ਰਿਕੁਐਸਟ ਹੈ ਕਿ ਪਲੀਜ਼ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਅਸੀਂ ਜੋ ਵੀ ਤੁਹਾਡੇ ਲਈ ਵੀਡੀਓ ਅਪਲੋਡ ਕਰਦੇ ਹਾਂ, ਉਸ ਵੀਡੀਓ ਦੇ ਵਿੱਚ ਜੋ ਵੀ ਫੈਬਰਿਕ ਹੁੰਦਾ ਹੈ, ਸੂਟ ਕਿਵੇਂ ਬਣਨਗੇ, ਵਿਦਆਊਟ ਲਾਈਨਿੰਗ ਬਣਨਗੇ ਜਾਂ ਵਿਦ ਲਾਈਨਿੰਗ ਬਣਨਗੇ, ਕੀ ਫੈਬਰਿਕ ਹੈ, ਜੋ ਪ੍ਰਾਈਸ ਨੇ ਉਹ ਵੀ ਮੈਂਸ਼ਨ ਕੀਤੇ ਹੁੰਦੇ ਨੇ। ਤੇ ਜਦੋਂ ਤੁਸੀਂ ਵੀਡੀਓ ਸਕਿਪ ਕਰਕੇ ਦੇਖ ਲੈਂਦੇ ਹੋ, ਫਿਰ ਪ੍ਰੋਪਰ ਤੁਹਾਨੂੰ ਜਾਣਕਾਰੀ ਨਹੀਂ ਮਿਲਦੀ। ਤੇ ਸਕਰੀਨ ਦੇ ਉੱਪਰ ਹੀ ਮੇਰਾ WhatsApp number show ਹੋ ਰਿਹਾ। ਤੁਸੀਂ ਸੂਟ ਦੇ ਰਿਲੇਟਡ ਕੁਝ ਵੀ ਮੈਨੂੰ ਪੁੱਛਣਾ ਚਾਹੁੰਦੇ ਹੋ, WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਵੀ ਦੇ ਸਕਦੇ ਹੋ ਤੇ ਮੈਸੇਜ ਕਰਕੇ ਮੈਨੂੰ ਪੁੱਛ ਵੀ ਸਕਦੇ ਹੋ। ਤੇ ਅੱਜ ਲੈ ਕੇ ਆਏ ਜੀ ਬਹੁਤ ਪਿਆਰੀ ਕਲੈਕਸ਼ਨ, ਸਾਡੇ ਯੂ ਐਸ ਏ ਸੂਟ ਜਾਣੇ ਜੀ ਰੈਡੀ ਹੋ ਕੇ। ਤੇ ਅੱਜ ਮੈਂ ਤੁਹਾਨੂੰ ਇਹ ਸੂਟ ਤਾਂ ਦਿਖਾ ਰਹੀ ਹਾਂ ਕਿਉਂਕਿ ਭੈਣਾਂ ਦੇ ਕਾਫੀ ਕਮੈਂਟ ਹੁੰਦੇ ਨੇ ਕਿ ਦੀਦੀ ਸਟਿਚਿੰਗ ਕਿਵੇਂ ਆ, ਤੁਸੀਂ ਸਟਿਚਿੰਗ ਵਾਲੀ ਵੀਡੀਓ ਵੀ ਸ਼ੇਅਰ ਕਰਿਆ ਕਰੋ। ਤੇ ਇਸ ਕਰਕੇ ਜਿੰਨੇ ਵੀ ਸਾਰੇ ਸੂਟ ਨੇ ਸਾਰੇ ਸਟਿਚ ਹੋ ਕੇ ਜਾ ਰਹੇ ਨੇ। ਤੇ ਕੱਲ੍ਹ ਵੀ ਮੈਂ ਵੀਡੀਓ ਦੇ ਵਿੱਚ ਦਿਖਾਏ ਸੀ ਤੁਹਾਨੂੰ, ਇਹ ਉਹਨਾਂ ਦੇ ਹੀ ਸੂਟ ਨੇ, ਉਹ ਵੀ ਸਟਿਚ ਹੋਏ ਸੀ, ਉਹ ਵਰਕ ਵਾਲੇ ਸੀ। ਇਹ ਕੁਝ ਪ੍ਰਿੰਟਡ ਨੇ, ਕੁਝ ਵਰਕ ਵਾਲੇ ਨੇ, ਮਿਕਸ ਸੂਟ ਨੇ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ ਆਪਣੇ ਫਸਟ ਸੂਟ ਨਾਲ। ਤੇ ਇਹਦੇ ਨਾਲ ਦੇ ਕੁਝ ਪ੍ਰਿੰਟ ਤੁਹਾਨੂੰ ਮੈਨੂੰ ਲੱਗਦਾ ਸ਼ਾਇਦ ਹੀ ਮਿਲ ਜਾਣ, ਬਾਕੀ ਸ਼ਾਇਦ ਨਾ ਮਿਲਣ, ਕਿਉਂਕਿ ਤੁਸੀਂ ਕਿਸੇ ਹੋਰ ਪ੍ਰਿੰਟ ਤੇ ਐਵੇਂ ਦਾ ਡਿਜ਼ਾਈਨ ਕਰਵਾ ਸਕਦੇ ਹੋ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ ਆਪਣੇ ਫਸਟ ਸੂਟ ਤੋਂ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਫਸਟ ਸੂਟ ਆਪਣਾ ਕਾਟਨ ਫੈਬਰਿਕ ਤੇ ਆਪਾਂ ਨੇ ਰੈਡੀ ਕੀਤਾ। ਇਹ ਪ੍ਰਿੰਟ ਨਹੀਂ ਮਿਲੇਗਾ, ਮੈਂ ਤੁਹਾਨੂੰ ਪਹਿਲਾਂ ਦੱਸਦਾ। ਬਹੁਤ ਹੀ ਪਿਆਰਾ ਪ੍ਰਿੰਟ ਹੈ, ਪਰ ਇਹ ਹੁਣ ਨਹੀਂ ਮਿਲੇਗਾ ਤੁਹਾਨੂੰ। ਪਹਿਲਾਂ ਕਾਫੀ ਆਪਾਂ ਇਹਦੇ ਨਾਲ ਦੇ ਸੇਲ ਕਰ ਚੁੱਕੇ ਹਾਂ। ਤੇ ਆਪਾਂ ਨੇ ਰੈਡੀ ਕੀਤਾ ਜੀ ਵਿਦਆਊਟ ਲਾਈਨਿੰਗ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਜੀ। ਇਹਨੂੰ ਤੁਸੀਂ ਹੋਰ ਪ੍ਰਿੰਟ ਤੇ ਮਤਲਬ ਲੈ ਕੇ ਆਫ ਵਾਈਟ ਬਾਟਮ ਰੱਖ ਸਕਦੇ ਹੋ, ਜਿਵੇਂ ਵਾਈਟ ਆ ਵਾਈਟ ਰੱਖ ਸਕਦੇ ਹੋ। ਤੇ ਇੱਧਰ ਆਪਾਂ ਨੇ ਚਾਕਾਂ ਤੇ ਪ੍ਰੋਪਰ ਲੇਸਸ ਦਾ ਡਿਜ਼ਾਈਨ ਦਿੱਤਾ ਹੋਇਆ। ਤੇ ਲਓ ਜੀ, ਤੇ ਇੱਧਰ ਨੈਕ ਆਪਾਂ ਨੇ ਸਿੰਪਲ ਰੱਖਿਆ, ਬਾਜ਼ੂ ਦੇ ਉੱਪਰ ਵੀ ਆਪਾਂ ਨੇ ਲੇਸ ਦਾ ਡਿਜ਼ਾਈਨ ਕੀਤਾ ਹੋਇਆ। ਦੇਖੋ ਬਹੁਤ ਪਿਆਰਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਇਹਦੇ ਨਾਲ ਰੱਖੀ ਹੈ ਜੀ ਆਪਾਂ ਨੇ ਆਫ ਵਾਈਟ ਬਾਟਮ। ਇਹਦੇ ਜੋ ਫਲਾਵਰ ਨੇ ਆਫ ਵਾਈਟ ਨੇ, ਆਪਾਂ ਨਾਲ ਆਫ ਵਾਈਟ ਬਾਟਮ ਰੱਖੀ ਹੈ ਜੀ ਔਰਗੈਂਜਾ ਪੈਚ ਵਾਲੀ, ਤੇ ਸਿੰਪਲ ਬਾਟਮ ਬਣਾਈ ਹੈ ਜੀ ਸਟ੍ਰੇਟ। ਤੇ ਇਹਦੇ ਨਾਲ ਦੁਪੱਟਾ ਵੀ ਆਪਾਂ ਨੇ ਸੇਮ ਹੀ ਰੱਖਿਆ ਜੀ ਆਫ ਵਾਈਟ। ਦੇਖੋ ਜੀ, ਇਹ ਵੀ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ, ਆਫ ਵਾਈਟ ਦੁਪੱਟਾ ਰਹੇਗਾ। ਅਗਰ ਤੁਸੀਂ ਇਹਦੇ ਨਾਲ ਦਾ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਡਾਈ ਵੀ ਹੋ ਜਾਏਗਾ। ਇਹ ਦੁਪੱਟਾ ਡਾਈ ਨਹੀਂ ਹੋਏਗਾ, ਇਹ ਆਫ ਵਾਈਟ ਤਾਂ ਆਫ ਵਾਈਟ ਹੀ ਆ ਰਿਹਾ, ਜਿਹੜਾ ਇਹਦੇ ਚ ਵਾਈਟ ਆਏਗਾ ਵਾਈਟ ਹੀ ਆਏਗਾ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਹੋਰ ਦੁਪੱਟਾ ਲੈ ਕੇ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਲਾਈਕ ਕਰਦੇ ਹੋ ਕਿ ਆਫ ਵਾਈਟ ਇਹਦੇ ਨਾਲ, ਜਿਵੇਂ ਆਫ ਵਾਈਟ ਬਾਟਮ ਨਾਲ ਕੋਟਾ ਕਾਟਨ ਦਾ ਦੁਪੱਟਾ ਇਹ ਆਫ ਵਾਈਟ ਬਹੁਤ ਹੀ ਪਿਆਰਾ ਲੱਗੇਗਾ ਜੀ। ਲਓ ਜੀ, ਇਹ ਰਹੇਗਾ ਇਹਦੇ ਨਾਲ ਦੁਪੱਟਾ। ਮੈਂ ਤੁਹਾਨੂੰ ਬਾਰ-ਬਾਰ ਦੱਸ ਰਹੀ ਹਾਂ, ਇਹ ਪ੍ਰਿੰਟ ਨਹੀਂ ਮਿਲੇਗਾ ਜੀ, ਤੁਸੀਂ ਹੋਰ ਪ੍ਰਿੰਟ ਤੇ ਐਵੇਂ ਦਾ ਕੁਝ ਡਿਜ਼ਾਈਨ ਕਰਵਾ ਸਕਦੇ ਹੋ। ਤੇ ਇਹ ਆ ਗਿਆ ਜੀ ਆਪਣਾ ਫਸਟ ਸੂਟ। ਬਹੁਤ ਹੀ ਪਿਆਰੇ ਪ੍ਰਿੰਟ ਨੇ, ਬਹੁਤ ਪਿਆਰੇ ਕਲਰ ਨੇ। ਜੇ ਕਾਟਨ ਦੇ ਸੂਟ ਸਾਡੀ ਭੈਣ ਕੋਈ ਬਾਏ ਕਰਨਾ ਚਾਹੁੰਦੀ ਹੈ, ਤੁਸੀਂ ਸਾਨੂੰ ਮੈਸੇਜ ਕਰ ਦਿਓ, ਜੋ ਸਾਡੇ ਕੋਲ ਅਵੇਲੇਬਲ ਹੋਣਗੇ ਉਹ ਅਸੀਂ ਤੁਹਾਨੂੰ ਜ਼ਰੂਰ ਸ਼ੇਅਰ ਕਰ ਦਾਂਗੇ। ਬਾਕੀ ਜੀ ਵੀਡੀਓ ਅਪਲੋਡ ਹੋਈਆਂ ਹੋਈਆਂ ਨੇ, ਤੁਸੀਂ ਉੱਥੇ ਚੈੱਕ ਕਰ ਸਕਦੇ ਹੋ।
ਲਓ ਜੀ, ਹੁਣ ਜਾਂਦੇ ਆਪਾਂ ਆਪਣੇ ਨੈਕਸਟ ਸੂਟ ਵੱਲ। ਨੈਕਸਟ ਆ ਗਿਆ ਇਹ ਪ੍ਰਿੰਟ, ਇਹ ਵੀ ਖਾਦੀ ਕਾਟਨ ਦੇ ਉੱਪਰ ਹੈ, ਬਹੁਤ ਪਿਆਰਾ ਜੀ। ਇਹਦੇ ਤੇ ਆਪਾਂ ਨੇ ਕਟ ਵਰਕ ਕੀਤਾ ਹੋਇਆ ਚਾਕਾਂ ਦੇ ਤੇ ਘੇਰੇ ਤੇ, ਦੇਖ ਸਕਦੇ ਹੋ ਤੁਸੀਂ। ਤੇ ਬਾਜੂ ਦੇ ਉੱਪਰ ਵੀ ਆਪਾਂ ਨੇ ਕਟ ਵਰਕ ਦਿੱਤਾ ਹੋਇਆ। ਤੇ ਜੋ ਨੈਕ ਦਾ ਡਿਜ਼ਾਈਨ ਕੀਤਾ ਜੀ ਆਪਾਂ ਨੇ ਪੋਟਲੀ ਬਟਨ ਨਾਲ ਕੀਤਾ। ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਹੀ ਪਿਆਰਾ ਲੱਗ ਰਿਹਾ ਕਲਰ, ਪ੍ਰਿੰਟ ਬਹੁਤ ਸੋਹਣਾ। ਇਹ ਪ੍ਰਿੰਟ ਨਹੀਂ ਮਿਲੇਗਾ ਜੀ ਤੁਹਾਨੂੰ, ਮੈਂ ਪਹਿਲਾਂ ਦੱਸਦਾ, ਤੁਸੀਂ ਕਿਸੇ ਹੋਰ ਪ੍ਰਿੰਟ ਤੇ ਐਵੇਂ ਬਣਵਾ ਸਕਦੇ ਹੋ। ਤੇ ਇਹਦੇ ਨਾਲ ਵੀ ਵਾਈਟ ਬਾਟਮ ਆਏਗੀ ਤੇ ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਜੀ ਆਪਾਂ ਕੋਟਾ ਡੋਰੀਆ ਦਾ। ਲਓ ਜੀ, ਟਾਈ ਐਂਡ ਡਾਈ ਦੁਪੱਟਾ ਆਏਗਾ ਤੇ ਦੁਪੱਟੇ ਤੇ ਵੀ ਆਪਾਂ ਨੇ ਪ੍ਰੋਪਰ ਕਟਵਰਕ ਕੀਤਾ ਫੋਰ ਸਾਈਡ। ਲਓ ਜੀ, ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਜਿਹੜੇ ਕੋਟਾ ਡੋਰੀਆ ਦੇ ਦੁਪੱਟੇ ਦੋ ਤਰ੍ਹਾਂ ਦੇ ਆਉਂਦੇ ਨੇ ਡਿਜ਼ਾਈਨ 'ਚ, ਜਿਵੇਂ ਇਹਦਾ ਬਾਰਡਰ ਬਣਿਆ ਹੋਇਆ, ਇੱਕ ਸਿੰਪਲ ਵੀ ਆਉਂਦੇ ਨੇ, ਇੱਕ ਬਾਰਡਰ ਵਾਲੇ ਆਉਂਦੇ ਨੇ। ਤੇ ਆਪਾਂ ਨੇ ਇੱਧਰ ਕਟਵਰਕ ਕੀਤਾ ਹੋਇਆ ਫੋਰ ਸਾਈਡ, ਕਲਰ ਬਹੁਤ ਪਿਆਰਾ ਹੈ, ਇਹਨੂੰ ਆਪਾਂ ਨੇ ਟਾਈ ਐਂਡ ਡਾਈ ਕੀਤਾ ਹੋਇਆ। ਇਹ ਤੁਸੀਂ ਕਿਸੇ ਵੀ ਪ੍ਰਿੰਟ ਤੇ ਡਿਜ਼ਾਈਨ ਕਰਵਾ ਸਕਦੇ ਹੋ। ਤੇ ਆਪਣੇ ਸੂਟ ਜਿਹੜੇ ਸਾਰੇ ਨੇ ਬਹੁਤ ਹੀ ਪਿਆਰੇ ਬਣੇ ਨੇ ਤੇ ਉਹਨਾਂ ਨੂੰ ਵੀ ਬਹੁਤ ਹੀ ਪਸੰਦ ਆਏ ਨੇ। ਤੇ ਕੋਈ ਵੀ ਮੇਰੀ ਭੈਣ ਸਟਿਚ ਕਰਵਾਉਣਾ ਚਾਹੁੰਦੀ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਲੈਣਾ, ਵਿਦਆਊਟ ਸਟਿਚਿੰਗ ਬਾਈ ਕਰ ਸਕਦੇ ਹੋ, ਇਹ ਤੁਹਾਡੀ ਚੋਇਸ ਹੈ ਜੀ। ਬਾਕੀ ਜਿਹੜੀਆਂ ਭੈਣਾਂ ਸਟਿਚ ਕਰਵਾਉਣਾ ਚਾਹੁੰਦੀਆਂ ਨੇ, ਸਾਨੂੰ ਤੁਸੀਂ ਮੈਸੇਜ ਕਰ ਲਿਓ WhatsApp ਤੇ। ਲਓ ਜੀ, ਇਹ ਪ੍ਰਿੰਟ ਨਹੀਂ ਮਿਲੇਗਾ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਤੁਸੀਂ ਹੋਰ ਕਿਸੇ ਪ੍ਰਿੰਟ ਤੇ ਡਿਜ਼ਾਈਨ ਕਰਵਾ ਸਕਦੇ ਹੋ। ਸਾਰੇ ਮੈਂ ਤੁਹਾਨੂੰ ਅੱਜ ਚੈੱਕ ਕਰਵਾ ਦੇਣੀ ਆ ਜੋ ਜੋ ਆਪਾਂ ਨੇ ਰੈਡੀ ਕੀਤੇ ਨੇ ਸਿੰਪਲ ਕਾਟਨ ਦੇ ਉੱਪਰ। ਲਓ ਜੀ, ਇਹ ਵੀ ਸਿੰਪਲ ਕਾਟਨ ਰਹੇਗੀ, ਇਹ ਵੀ ਆਪਾਂ ਨੇ ਵਿਦਆਊਟ ਲਾਈਨਿੰਗ ਸੂਟ ਬਣਵਾਇਆ। ਲਓ ਜੀ, ਪ੍ਰੋਪਰ ਲੇਸਿਸ ਦਿੱਤੀ ਹੋਈ ਹੈ ਚਾਕਾਂ ਦੇ ਉੱਪਰ, ਘੇਰੇ ਦੇ ਉੱਪਰ ਆਪਾਂ ਨੇ ਕੋਈ ਲੇਸ ਦਾ ਡਿਜ਼ਾਈਨ ਨਹੀਂ ਕੀਤਾ ਤੇ ਬਾਜ਼ੂ ਦੇ ਉੱਪਰ ਵੀ ਆਪਾਂ ਨੇ ਲੇਸ ਲਗਾਈ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਔਰ ਨੈਕ ਦਾ ਜਿਹੜਾ ਡਿਜ਼ਾਈਨ ਹੈ ਉਹ ਵੀ ਆਪਾਂ ਨੇ ਲੇਸ ਨਾਲ ਰੈਡੀ ਕੀਤਾ ਹੈ। ਤੇ ਇਹਦੇ ਨਾਲ ਆਪਾਂ ਨੇ ਸਿੰਪਲ ਬਾਟਮ ਰੱਖੀ ਹੈ, ਦੇਖੋ ਬਹੁਤ ਹੀ ਪਿਆਰਾ ਲੱਗ ਰਿਹਾ ਕਲਰ। ਤੇ ਇਹਦੇ ਨਾਲ ਜੋ ਦੁਪੱਟਾ ਰੱਖਿਆ ਉਹ ਵੀ ਆਪਾਂ ਨੇ ਸਿੰਗਲ ਡਾਈ ਕੀਤਾ, ਆਪਾਂ ਨੇ ਨਾਲ ਦੁਪੱਟਾ ਰੱਖਿਆ ਜੀ, ਸਿੰਗਲ ਕਲਰ ਦਾ ਰੱਖਿਆ ਹੋਇਆ ਔਰ ਪ੍ਰੋਪਰ ਜਿਹੜੀ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਵੀ ਕਾਟਨ ਫੈਬਰਿਕ ਹੈ, ਇਹ ਵੀ ਆਪਾਂ ਨੇ ਵਿਦਆਊਟ ਲਾਈਨਿੰਗ ਸੂਟ ਰੈਡੀ ਕੀਤਾ ਜੀ। ਤੇ ਇਹਨਾਂ ਦੇ ਹਰੇਕ ਸੂਟ ਦੇ ਪਿੱਛੇ ਜਿਪ ਲੱਗੀ ਹੋਈ ਹੈ ਜੀ, ਤੁਸੀਂ ਲਾਈਕ ਕਰਦੇ ਹੋ ਤਾਂ ਲਗਵਾ ਸਕਦੇ ਹੋ। ਸਾਨੂੰ ਆਪਣੇ ਮੈਜ਼ਰਮੈਂਟ 'ਚ ਤੁਸੀਂ ਮੈਂਸ਼ਨ ਕਰ ਦਿਓ ਕਿ ਅਸੀਂ ਜਿਪ ਲਾਈਕ ਕਰਦੇ ਹਾਂ ਤਾਂ ਜਿਪ ਲੱਗ ਜਾਏਗੀ, ਠੀਕ ਹੈ ਜੀ। ਲਓ ਜੀ, ਜੋ ਵੀ ਅਸੀਂ ਵੀਡੀਓ ਸ਼ੇਅਰ ਕਰਦੇ ਹਾਂ ਇਸੇ ਕਰਕੇ ਕਰਦੇ ਹਾਂ ਕਿ ਤੁਹਾਨੂੰ ਆਈਡੀਆ ਮਿਲ ਸਕੇ। ਲਓ ਜੀ, ਇਹ ਵੀ ਆ ਗਿਆ ਜੀ ਕਾਟਨ ਫੈਬਰਿਕ, ਇਹ ਵੀ ਪ੍ਰਿੰਟ ਨਹੀਂ ਮਿਲੇਗਾ, ਮੈਂ ਨਾਲ ਨਾਲ ਤੁਹਾਨੂੰ ਦੱਸੀ ਜਾ ਰਹੀ ਹਾਂ।
ਇਹ ਵੀ ਵਿਦਆਊਟ ਲਾਈਨਿੰਗ ਸਾਰੇ ਸੂਟ ਬਣੇ ਹੋਏ ਨੇ ਜੀ। ਬਹੁਤ ਪਿਆਰਾ, ਦੇਖੋ ਕਲਰ ਬਹੁਤ ਪਿਆਰਾ। ਆਪਾਂ ਨੇ ਨੈਕ ਦਾ ਡਿਜ਼ਾਈਨ ਕੀਤਾ, ਬਾਜ਼ੂ ਦੇ ਉੱਪਰ ਵੀ ਆਪਾਂ ਨੇ ਲੇਸ ਦਾ ਡਿਜ਼ਾਈਨ ਕੀਤਾ ਹੋਇਆ ਤੇ ਇਹਦੇ ਨਾਲ ਬਾਟਮ ਰੱਖੀ ਹੈ ਜੀ ਆਪਾਂ ਨੇ ਸਿੰਪਲ, ਤੇ ਇਹਦੇ ਨਾਲ ਦੁਪੱਟਾ ਵੀ ਆਪਾਂ ਨੇ ਸਿੰਗਲ ਕਲਰ ਦਾ ਰੱਖਿਆ, ਮਸ਼ਲੀਨ ਕਾਟਨ ਦਾ ਦੁਪੱਟਾ ਰੱਖਿਆ ਹੋਇਆ ਜੀ। ਬਹੁਤ ਹੀ ਪਿਆਰਾ ਕਲਰ ਹੈ। ਤੁਸੀਂ ਸਿੰਪਲ ਸੂਟ ਬਣਵਾਉਣੇ, ਸਿੰਪਲ ਬਣ ਜਾਣਗੇ। ਬਾਕੀ ਤੁਸੀਂ ਜਿਵੇਂ ਦੀ ਸਟਿਚਿੰਗ ਚਾਹੋਗੇ, ਤੁਸੀਂ ਸ਼ਰਾਰਾ, ਗਰਾਰਾ, ਟਰਾਊਜ਼ਰ, ਤੁਸੀਂ ਲਹਿੰਗਾ ਕੁਝ ਵੀ ਬਣਾਉਣਾ ਚਾਹੁੰਦੇ ਹੋ, ਸਾਡੇ ਕੋਲ ਹਰੇਕ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ, ਤੁਸੀਂ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਇਹ ਵਾਲਾ। ਇਹ ਵੀ ਪ੍ਰਿੰਟ ਨਹੀਂ ਮਿਲੇਗਾ ਜੀ ਹੁਣ ਤੁਹਾਨੂੰ। ਬਹੁਤ ਪਿਆਰਾ ਜੀ ਕਲਰ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਕਿਉਂਕਿ ਜੋ ਵੀ ਆਪਾਂ ਫੈਬਰਿਕ ਲੈ ਕੇ ਆਉਂਦੇ ਹਾਂ, ਫਟਾਫਟ ਇੱਕ ਦੋ ਦਿਨ ਦੇ ਵਿੱਚ ਸੇਲ ਹੋ ਜਾਂਦਾ ਸਾਰਾ, ਫਿਰ ਸਾਡੀਆਂ ਭੈਣਾਂ ਵਿੱਚੋਂ ਰਹਿ ਜਾਂਦੀਆਂ, ਫਿਰ ਉਹ ਕਹਿੰਦੇ ਕਿ ਸਾਨੂੰ ਇਹ ਸੂਟ ਚਾਹੀਦਾ ਤੇ ਉਹ ਅਵੇਲੇਬਲ ਨਹੀਂ ਹੁੰਦਾ ਸਾਡੇ ਕੋਲ। ਲਓ ਜੀ, ਬਾਜੂ ਦੇ ਉੱਪਰ ਵੀ ਆਪਾਂ ਨੇ ਸੇਮ ਡਿਜ਼ਾਈਨ ਕੀਤਾ ਤੇ ਬਾਟਮ ਆਪਾਂ ਨੇ ਸਿੰਪਲ ਰੱਖੀ ਹੈ ਤੇ ਇਹਦੇ ਨਾਲ ਆਪਾਂ ਨੇ ਵਾਈਟ ਦੁਪੱਟਾ ਰੱਖਿਆ ਜੀ। ਲਓ ਜੀ, ਤੁਸੀਂ ਜਿਵੇਂ ਦੀ ਸਟਿਚਿੰਗ ਕਹੋਗੇ, ਸਿੰਪਲ ਸਟਿਚਿੰਗ ਕਹੋਗੇ, ਸਿੰਪਲ ਸਟਿਚਿੰਗ ਹੋ ਜਾਏਗੀ। ਤੁਸੀਂ ਕੁਝ ਜ਼ਿਆਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਉਵੇਂ ਦੀ ਸਟਿਚਿੰਗ ਹੋ ਜਾਏਗੀ। ਠੀਕ ਹੈ ਜੀ। ਲਓ ਜੀ, ਨੈਕਸਟ ਆ ਗਿਆ ਇਹ ਵਾਲਾ। ਇਹ ਵੀ ਆਪਾਂ ਨੇ ਸਿੰਪਲ ਹੀ ਰੈਡੀ ਕੀਤਾ, ਮੈਂ ਤੁਹਾਨੂੰ ਚੈੱਕ ਕਰਵਾ ਦਾਂ। ਲਓ ਜੀ, ਇਹਦੇ ਵੀ ਆਪਾਂ ਨੇ ਚਾਕਾਂ ਦੇ ਉੱਪਰ ਲੇਸ ਦਿੱਤੀ ਹੋਈ ਹੈ ਤੇ ਨੈਕ ਦਾ ਡਿਜ਼ਾਈਨ ਆਪਾਂ ਨੇ ਕੁਝ ਇਸ ਤਰ੍ਹਾਂ ਕੀਤਾ ਤੇ ਬਾਜ਼ੂ ਦੇ ਉੱਪਰ ਵੀ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ। ਇਹ ਸਾਰੇ ਸੂਟ ਵਿਦਆਊਟ ਲਾਈਨਿੰਗ ਬਣੇ ਹੋਏ ਨੇ ਜੀ। ਇਹਦੇ ਨਾਲ ਸਿੰਪਲ ਕਾਟਨ ਦੀ ਸਿੰਪਲ ਬਾਟਮ ਰਹੇਗੀ ਤੇ ਨਾਲ ਜੋ ਦੁਪੱਟਾ ਰੱਖਿਆ ਜੀ ਆਪਾਂ ਨੇ, ਟਾਈ ਐਂਡ ਡਾਈ ਦੁਪੱਟਾ ਰੱਖਿਆ ਹੋਇਆ। ਦੇਖੋ, ਦੁਪੱਟਾ ਤੁਹਾਡੀ ਚੋਇਸ ਹੈ ਜੀ, ਤੁਸੀਂ ਕਿਹੜਾ ਦੁਪੱਟਾ ਬਾਈ ਕਰਨਾ ਚਾਹੁੰਦੇ ਹੋ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਜਿਹੜੇ ਸਾਡੇ ਕੋਲ ਵਿਦਆਊਟ ਦੁਪੱਟਾ ਸੂਟ ਹੁੰਦੇ ਨੇ, ਤੁਸੀਂ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਫਿਰ ਆਫ ਵਾਈਟ ਬਾਟਮ ਦੇ ਨਾਲ। ਇਹ ਵੀ ਪ੍ਰਿੰਟ ਨਹੀਂ ਮਿਲੇਗਾ ਜੀ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਤੁਸੀਂ ਕਹੋਗੇ ਕਿ ਇਹ ਪ੍ਰਿੰਟ ਨਹੀਂ ਮਿਲੇਗਾ। ਬਹੁਤ ਪਿਆਰਾ ਪ੍ਰਿੰਟ ਹੈ, ਇੱਕ ਆਪਾਂ ਕਾਫੀ ਸੇਲ ਕਰ ਚੁੱਕੇ ਹਾਂ ਜੀ ਇਹਦੇ ਨਾਲ ਦਾ। ਦੇਖੋ ਜੀ, ਬਾਰਡਰ ਹੈ, ਘੇਰੇ ਦੇ ਉੱਪਰ ਬਾਰਡਰ ਲਗਾਇਆ ਆਪਾਂ ਨੇ, ਚਾਕਾਂ ਦੇ ਉੱਪਰ ਲੇਸ ਦਿੱਤੀ ਹੈ ਸੇਮ ਕਲਰ ਦੀ ਤੇ ਬਾਜ਼ੂ ਦੇ ਉੱਪਰ ਵੀ ਆਪਾਂ ਨੇ ਲੇਸ ਦਾ ਡਿਜ਼ਾਈਨ ਕੀਤਾ ਹੋਇਆ ਤੇ ਇਹਦੇ ਨਾਲ ਰਹੇਗੀ ਜੀ off white bottom, organza patch ਵਾਲੀ ਆਫ ਵਾਈਟ ਬਾਟਮ ਹੈ। ਬਾਟਮ ਤੁਹਾਨੂੰ ਮਿਲ ਜੇਗੀ ਜੀ ਕੱਲੀ, ਤੁਸੀਂ ਹੋਰ ਕਿਸੇ ਸ਼ਰਟ ਨਾਲ ਆਫ ਵਾਈਟ ਬਾਟਮ ਲੈ ਸਕਦੇ ਹੋ। ਤੇ ਇਹਦੇ ਨਾਲ ਵੀ ਆਪਾਂ ਨੇ ਜੋ ਦੁਪੱਟਾ ਰੈਡੀ ਕੀਤਾ ਜੀ, ਕੋਟਾ ਡੋਰੀਆ ਦਾ ਟਾਈ ਐਂਡ ਡਾਈ ਦੁਪੱਟਾ ਰੈਡੀ ਕੀਤਾ। ਦੇਖੋ ਜੀ, ਕਿੰਨਾ ਪਿਆਰਾ ਲੱਗ ਰਿਹਾ ਕਲਰ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਤੁਹਾਨੂੰ ਮੈਂ ਤਾਂ ਦਿਖਾ ਰਹੀ ਹਾਂ, ਇਹ ਤੁਸੀਂ ਕੁਝ ਡਿਜ਼ਾਈਨ ਪਸੰਦ ਆ, ਤੁਸੀਂ ਟਾਈ ਐਂਡ ਡਾਈ ਕਰਵਾਉਣਾ ਚਾਹੁੰਦੇ ਹੋ, ਤੁਸੀਂ ਦੇਖ ਕੇ ਮੈਨੂੰ ਡਿਜ਼ਾਈਨ ਸੈਂਡ ਕਰਕੇ ਦੱਸ ਸਕਦੇ ਹੋ।
ਤੇ ਇਹ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ, ਕਿਉਂਕਿ ਭੈਣਾਂ ਦੇ ਕਾਫੀ ਕਮੈਂਟ ਹੁੰਦੇ ਨੇ, ਦੀਦੀ ਦੁਪੱਟਾ ਸਾਡੇ ਸਿਰ ਤੇ ਟਿਕੇ। ਦੁਪੱਟਾ ਤੁਹਾਡੇ ਸਿਰ ਤੇ ਟਿਕੇਗਾ। ਅਸੀਂ ਜੋ ਵੀ ਫੈਬਰਿਕ ਦਵਾਂਗੇ ਜੀ, ਤੁਹਾਨੂੰ ਬੈਸਟ ਦਵਾਂਗੇ। ਤੁਸੀਂ ਫੈਬਰਿਕ ਵੱਲੋਂ ਟੈਨਸ਼ਨ ਫ੍ਰੀ ਰਹੋ। ਜੋ ਜੋ ਵੀ ਸੂਟ ਤੁਸੀਂ ਸਾਡੇ ਕੋਲ ਬਾਏ ਕਰੋਗੇ, ਪ੍ਰੋਪਰ ਉਹਦੀ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ। ਲਓ ਜੀ, ਆ ਗਿਆ ਕਾਟਨ ਫੈਬਰਿਕ। ਤੇ ਲਓ ਜੀ, ਆ ਗਿਆ ਨੈਕਸਟ ਪ੍ਰਿੰਟ। ਲਓ ਚੈੱਕ ਕਰੋ, ਇਹ ਵੀ ਆਪਾਂ ਨੇ ਸਿੰਪਲ ਸੂਟ ਰੈਡੀ ਕੀਤਾ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਲਓ ਜੀ, ਪ੍ਰੋਪਰ ਲੇਸ ਨਾਲ ਆਪਾਂ ਨੇ ਡਿਜ਼ਾਈਨ ਕੀਤਾ ਹੋਇਆ। ਸੇਮ ਹੀ ਹੈ ਜੀ, ਇਹ ਬਿਲਕੁਲ ਉਹਨਾਂ ਨੇ ਸਿੰਪਲ ਰੈਡੀ ਕਰਵਾਏ। ਇਹਦੇ ਨਾਲ ਦੁਪੱਟਾ ਆਪਾਂ ਜੋ ਰੱਖਿਆ ਜੀ, ਟਾਈ ਐਂਡ ਡਾਈ ਰੱਖਿਆ ਹੋਇਆ। ਦੇਖੋ, ਮੈਂ ਤੁਹਾਨੂੰ ਦੁਪੱਟੇ ਦਾ ਡਿਜ਼ਾਈਨ ਚੈੱਕ ਕਰਵਾ ਦਿੰਦੀ ਹਾਂ। ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਵੀ ਪ੍ਰੋਪਰ ਤੁਹਾਡੇ ਸਿਰ ਤੇ ਦੁਪੱਟਾ ਟਿਕੇਗਾ ਜੀ। ਪਿਓਰ ਮਸ਼ਲੀਨ ਦੇ ਦੁਪੱਟੇ ਨੇ, ਕਿਉਂਕਿ ਜੇ ਆਪਣਾ ਕਾਟਨ ਦਾ ਸੂਟ ਹੈ ਤੇ ਉਹਦੇ ਨਾਲ ਇਹੀ ਦੁਪੱਟੇ ਸੋਹਣੇ ਲੱਗਣਗੇ। ਬਾਕੀ ਤੁਹਾਡੀ ਚੁਆਇਸ ਹੈ, ਤੁਸੀਂ ਕਿਹੜਾ ਦੁਪੱਟਾ ਲੈਣਾ, ਤੁਸੀਂ ਸਾਨੂੰ ਦੱਸ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਬਰਬਰੀ ਦੇ ਵਿੱਚ। ਜਿਵੇਂ ਹੁਣ ਆਪਾਂ ਕਾਫੀ ਬਰਬਰੀ ਦੇ ਸੂਟ ਲੈ ਕੇ ਆਏ ਸੀ, ਤੁਹਾਡੇ ਲਈ ਸੇਲ ਕਰ ਰਹੇ ਹਾਂ, ਤੇ ਕਾਫੀ ਭੈਣਾਂ ਕਹਿੰਦੀਆਂ ਸੀ ਕਿ ਵੀਡੀਓ ਜ਼ਰੂਰ ਸ਼ੇਅਰ ਕਰਿਓ। ਤੇ ਇਹ ਬਰਬਰੀ ਫੈਬਰਿਕ ਰਹੇਗਾ। ਇਹ ਪ੍ਰਿੰਟ ਸ਼ਾਇਦ ਹੀ ਮਿਲੇ ਜੀ, ਇਹ ਵੀ ਮੈਂ ਤੁਹਾਨੂੰ ਦੱਸਦਾ ਪਹਿਲਾਂ ਹੀ। ਤੇ ਇਹਦੇ ਨੀਚੇ ਜੋ ਆਪਾਂ ਨੇ ਲਾਈਨਿੰਗ ਲਗਾਈ ਜੀ, ਟਾਫਟਾ ਡਾਈ ਕਰਕੇ ਖੁਦ ਲਗਵਾਇਆ ਹੋਇਆ, ਔਰ ਚਾਕਾਂ ਦੇ ਉੱਪਰ ਆਪਾਂ ਨੇ ਲੇਸ ਦਾ ਡਿਜ਼ਾਈਨ ਕੀਤਾ, ਔਰ ਨੈਕ ਆਪਾਂ ਨੇ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ। ਤੇ ਬਾਜ਼ੂ ਆ ਗਏ ਜੀ, ਬਾਜ਼ੂ ਦੇ ਉੱਪਰ ਵੀ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਦਿੱਤਾ ਹੋਇਆ ਜੀ। ਤੇ ਇਹਦੇ ਨਾਲ ਬਾਟਮ ਰਹੇਗੀ ਜੀ ਸਿੰਪਲ, ਕੁੰਦਿਆਂ ਵਾਲੀ ਬਾਟਮ ਬਣਾਈ ਹੈ। ਇਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ, ਤੁਸੀਂ ਕੁੰਦਿਆਂ ਵਾਲੀ ਬਣਵਾਉਣੀ ਹੈ ਜਾਂ ਤੁਸੀਂ ਸਟ੍ਰੇਟ ਬਣਵਾਉਣੀ ਹੈ, ਇਹ ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹਦੇ ਨਾਲ ਜੋ ਦੁਪੱਟਾ ਰੱਖਿਆ ਜੀ, ਦੇਖੋ ਜੀ, ਦੁਪੱਟਾ ਆਪਾਂ ਰੱਖਿਆ ਜੀ ਟੈਬੀ ਦਾ, ਤੇ ਇਹਨੂੰ ਆਪਾਂ ਨੇ ਟਾਈ ਐਂਡ ਡਾਈ ਕੀਤਾ ਹੋਇਆ। ਡਿਜ਼ਾਈਨ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ। ਇਹ ਵੀ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ। ਜਿਨ੍ਹਾਂ ਨੇ ਆਪਾਂ ਭੈਣਾਂ ਨੇ ਸਿਰ ਤੇ ਟਿਕਣ ਵਾਲੇ ਦੁਪੱਟੇ ਲੈਣੇ, ਤੁਸੀਂ ਟੈਬੀ ਕਾਟਨ ਦੇ, ਟੈਬੀ ਮਸ਼ਲੀਨ ਦੇ ਲੈ ਸਕਦੇ ਹੋ। ਅਗਰ ਤੁਸੀਂ ਲਾਈਕ ਕਰਦੇ ਹੋ, ਜਿਵੇਂ ਬਰਬਰੀ ਫੈਬਰਿਕ ਨਾਲ ਆਪਾਂ ਜਿਹੜੇ ਸੂਟ ਹੁਣ ਸੇਲ ਕਰ ਰਹੇ ਹਾਂ, ਉਹਦੇ ਨਾਲ ਸਾਰਿਆਂ ਦੇ ਨਾਲ ਬਰਬਰੀ ਦੇ ਦੁਪੱਟੇ ਰੈਡੀ ਕਰ ਰਹੇ ਹਾਂ, ਕਿਉਂਕਿ ਭੈਣਾਂ ਲਾਈਕ ਕਰ ਰਹੀਆਂ ਨੇ ਕਿ ਬਰਬਰੀ ਦੇ ਦੁਪੱਟੇ ਰੈਡੀ ਕਰਕੇ ਦਿਓ। ਲਓ ਜੀ, ਇਹ ਆ ਗਿਆ ਨੈਕਸਟ। ਤੇ ਜੋ ਨੈਕਸਟ ਸੂਟ ਹੈ, ਉਹ ਵੀ ਬਰਬਰੀ ਦੇ ਵਿੱਚ ਹੈ। ਬਸ ਇਹਨਾਂ ਦਾ ਕੋਰੀਅਰ ਜਾਣਾ ਜੀ ਥੋੜੇ ਟਾਈਮ ਤੱਕ, ਤੇ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੱਤੀ ਜਾਏ, ਫਿਰ ਆਪਾਂ ਪ੍ਰੋਪਰ ਇਹਦੀ ਪੈਕਿੰਗ ਕਰਾਂਗੇ। ਲਓ ਜੀ, ਨੈਕਸਟ ਆ ਗਿਆ, ਇਹ ਵੀ ਬਰਬਰੀ ਹੈ। ਚੈੱਕ ਕਰੋ ਜੀ, ਇਹਨੂੰ ਆਪਾਂ ਨੇ ਜਿਹੜੀ ਲੇਸਿਸ ਦਿੱਤੀ ਹੋਈ ਜੀ, ਡਬਲ ਸ਼ੇਡ ਦੀ ਹੈ। ਹਰੇਕ ਕਲਰ ਜੋ ਸੂਟ ਦੇ ਵਿੱਚ ਹੈ, ਉਹ ਦੋ ਤਿੰਨ ਕਲਰ ਲੇਸ ਦੇ ਵਿੱਚ ਹੈਗੇ ਨੇ। ਔਰ ਇੱਧਰ ਆਪਾਂ ਨੇ ਨੈਕ ਦਾ ਡਿਜ਼ਾਈਨ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ। ਇਹ ਤੁਸੀਂ ਸੂਟ ਗੁਰਦੁਆਰਾ ਸਾਹਿਬ ਆਰਾਮ ਨਾਲ ਵੇਅਰ ਕਰ ਸਕਦੇ ਹੋ, ਗੁਰਦੁਆਰਾ ਸਾਹਿਬ।
ਲਓ ਜੀ, ਇਹਦੇ ਨਾਲ ਬਾਟਮ ਰਹੇਗੀ ਪਲੇਨ ਸਿੰਪਲ। ਅਗਰ ਤੁਸੀਂ ਕੁਝ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਜੀ ਸਿੰਗਲ ਕਲਰ ਦਾ, ਟਾਈ ਐਂਡ ਡਾਈ ਨਹੀਂ ਕੀਤਾ ਔਰ ਪ੍ਰੋਪਰ ਆਪਾਂ ਨੇ ਲੇਸ ਨਾਲ ਫਿਨਿਸ਼ਿੰਗ ਕੀਤਾ ਹੋਇਆ। ਚਲੋ ਜੀ, ਨੈਕਸਟ ਸੂਟ ਆ ਗਿਆ। ਇਹ ਵੀ ਸੂਟ ਆਪਾਂ ਨੇ ਕਾਫੀ ਸੇਲ ਕੀਤੇ ਨੇ ਜੀ। ਬਹੁਤ ਪਿਆਰਾ ਫੈਬਰਿਕ ਹੈ, ਕਾਟਨ ਫੈਬਰਿਕ ਹੈ। ਇਹਦੇ ਨੀਚੇ ਆਪਾਂ ਨੇ ਕਾਟਨ ਦੀ ਲਾਈਨਿੰਗ ਲਗਾਈ ਹੈ ਤੇ ਆਰੀ ਵਰਕ ਹੋਇਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਕਲਰ ਹੈ। ਤੇ ਇਹਨੂੰ ਵੀ ਆਪਾਂ ਨੇ ਸਿੰਪਲ ਰੈਡੀ ਕੀਤਾ ਜੀ। ਇਹਦੇ ਨਾਲ ਜਿਹੜੀ ਬਾਟਮ ਰਹੇਗੀ, ਸੈਲਫ ਪ੍ਰਿੰਟ ਵਾਲੀ ਬਾਟਮ ਰਹੇਗੀ। ਤੇ ਇਹਦੇ ਨਾਲ ਜੋ ਆਪਾਂ ਨੇ ਦੁਪੱਟਾ ਰੈਡੀ ਕੀਤਾ ਜੀ, ਦੁਪੱਟਾ ਆਪਾਂ ਟੈਬੀ ਕਾਟਨ ਦਾ ਕੀਤਾ ਔਰ ਸਿੰਗਲ ਕਲਰ ਦੀ ਲੇਸ ਲਾਈ ਔਰ ਸਿੰਗਲ ਕਲਰ ਦਾ ਹੀ ਆਪਾਂ ਨੇ ਦੁਪੱਟਾ ਡਾਈ ਕੀਤਾ ਹੋਇਆ ਜੀ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਇਹ ਜੋ ਵੀ ਤੁਹਾਡੇ ਲਈ ਅਸੀਂ ਵੀਡੀਓ ਸ਼ੇਅਰ ਕਰਦੇ ਹਾਂ, ਇਸੇ ਲਈ ਕਰ ਰਹੇ ਹਾਂ ਕਿਉਂਕਿ ਜੋ ਭੈਣਾਂ ਸਟਿਚਿੰਗ ਕਰਵਾਉਣਾ ਚਾਹੁੰਦੀਆਂ, ਉਹਨਾਂ ਨੂੰ ਸਟਿਚਿੰਗ ਦਾ ਆਈਡੀਆ ਹੋ ਜਾਂਦਾ, ਤਾਂ ਤੁਸੀਂ ਆਰਾਮ ਨਾਲ WhatsApp ਤੇ ਮੈਸੇਜ ਕਰਕੇ ਆਪਣਾ ਸੂਟ ਸਟਿਚ ਵੀ ਕਰਵਾ ਸਕਦੇ ਹੋ, ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।